ਲਗਾਤਾਰ ਦੂਸਰੀ ਵਾਰ ਓਲੰਪਿਕ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਉਤਸ਼ਾਹ ਨਾਲ ਭਰੀ ਭਾਰਤੀ ਹਾਕੀ ਟੀਮ ਵੱਲੋਂ ਚੀਨ ਦੇ ਖਿਲਾਫ ਖੇਡ ਕੇ ਸ਼ਾਨਦਾਰ ਜਿੱਤ ਹਾਸਲ ਕਰਨ ਤੋਂ ਬਾਅਦ ਏਸ਼ੀਅਨ ਚੈਂਪੀਅਨ ਟਰਾਫੀ ਆਪਣੇ ਨਾਮ ਕੀਤੀ ਗਈ, ਜਿਸ ਤੋਂ ਬਾਅਦ ਭਾਰਤੀ ਹਾਕੀ ਟੀਮ ਦਾ ਅੰਮ੍ਰਿਤਸਰ ਦੇ ਨਿੱਜੀ ਸਕੂਲ ਦੇ ਵਿੱਚ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਤੇ ਕਪਤਾਨ ਨੂੰ ਸਨਮਾਨਿਤ ਕੀਤਾ ਗਿਆ।
ਸਭ ਤੋਂ ਵੱਡੀ ਇਹ ਖੁਸ਼ੀ ਹੈ ਕਿ ਸਾਡਾ ਹਾਕੀ ਦਾ ਪੂਰਾ ਪਰਿਵਾਰ ਇੱਥੇ ਨਾਲ ਜੁੜੇ ਆ ਜੀ। ਅਸੀਂ ਸਾਰੇ ਇੱਕ ਦੂਜੇ ਨਾਲ ਰੂਬਰੂ ਹੋਏ ਆ, ਇਹ ਵੀ ਬਹੁਤ ਮਾਣ ਵਾਲੀ ਗੱਲ ਆ ਤੇ ਬਹੁਤ ਬਹੁਤ ਧੰਨ ਧੰਨਵਾਦ ਕਰਦਾ ਮੈਂ ਇਹਨਾਂ ਦਾ ਜੀ। hundred percent sir, I think ਸਰਕਾਰ ਵੀ ਅ, ਅ, ਆਪਣਾ ਜਿਹੜਾ ਉਪਰਾਲਾ ਵਧੀਆ ਕਰ ਰਹੀ ਹੈ ਜੀ ਖੇਡਾਂ ਪ੍ਰਤੀ ਖੇਡਾਂ ਪ੍ਰਤੀ ਬਹੁਤ ਖੇਡਾਂ ਵਤਨ ਪੰਜਾਬ ਦੀਆਂ ਪੰਜਾਬ 'ਚ ਹੋ ਰਹੀਆਂ ਨੇ ਜੀ। ਪੁਰਾਣੀਆਂ ਖੇਡਾਂ ਅੱਗੇ ਲੈ ਕੇ ਆ ਰਹੇ ਆ। ਐਂਡ ਹੁਣ ਲਾਸਟ ਟਾਈਮ ਜਦੋਂ ਸੀਐਮ ਸਾਹਿਬ ਨਾਲ ਮਿਲੇ ਸੀ, ਉਹਨਾਂ ਨੇ ਜ਼ਿਕਰ ਵੀ ਕੀਤਾ ਸੀ ਕਿ ਆਪਾਂ ਪੰਜਾਬ ਦੇ ਵਿੱਚ ਵੀ ਵਧੀਆ ਇੰਟਰਨੈਸ਼ਨਲ ਟੂਰਨਾਮੈਂਟ ਕਰਵਾਈਏ। I think ਇਹ ਚੀਜ਼ਾਂ ਬਹੁਤ ਵਧੀਆ ਨੇ ਆਉਣ ਵਾਲੀ ਫਿਊਚਰ ਲਈ ਤੇ ਆਉਣ ਵਾਲੀ ਜਨਰੇਸ਼ਨ ਲਈ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਜਦੋਂ ਵੀ ਅਸੀਂ ਕੋਈ ਮੈਡਲ ਜਿੱਤ ਕੇ ਆਉਂਦੇ ਆ, ਸਾਨੂੰ ਇਦਾਂ ਹੀ ਹਰ ਵਾਰ ਮਾਨ ਸਨਮਾਨ ਮਿਲਦਾ ਵਾ। ਅਸੀਂ ਪਿਛਲੀ ਵਾਰ ਵੀ ਜਦੋਂ ਮੈਡਲ ਜਿੱਤ ਕੇ ਆਏ ਸੀ ਓਲੰਪਿਕ ਦੇ ਵਿੱਚ, ਉਦੋਂ ਵੀ ਸਾਨੂੰ ਇੰਨਾ ਸਨਮਾਨ ਸਨਮਾਨ ਮਿਲਿਆ ਸੀ। ਹੁਣ ਵੀ ਅਸੀਂ ਚੈਂਪੀਅਨ ਟਰੋਫੀ ਦੇ ਵਿੱਚ ਆ ਕੇ ਗੋਲਡ ਮੈਡਲ ਲੈ ਕੇ ਆਏ ਆ, ਸਾਨੂੰ ਅੱਜ ਫਿਰ ਓਨਾ ਹੀ ਮਾਨ ਸਨਮਾਨ ਮਿਲਦਾ ਵਾ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵਾਂ। ਬਿਲਕੁਲ ਜੀ, ਉਹ ਸਾਡਾ ਫਾਈਨਲ ਮੈਚ ਸੀ। ਫਾਈਨਲ ਮੈਚ ਤਾਂ ਹਮੇਸ਼ਾ ਹੀ ਟਫ ਹੁੰਦਾ ਵਾ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਫਾਈਨਲ 'ਤੇ ਪਹੁੰਚਣਾ ਬਹੁਤ ਵੱਡੀ ਗੱਲ ਹੋ ਜਾਂਦੀ ਆ। ਉਹ ਸਾਡਾ ਲਾਸਟ ਸੱਤ ਮਿੰਟ ਰਹਿ ਗਏ ਸੀ ਜਦੋਂ ਅਸੀਂ ਗੋਲ ਕੀਤਾ ਸੀ। ਉਹ ਪੂਰੀ ਟੀਮ ਦਾ ਗੋਲ ਆ ਜੀ, ਮੇਰਾ ਗੋਲ ਨਹੀਂ ਆ।